ਜੀ ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਬਈ ਜੋੜੇ ਲਾਉਣ ਬਾਰੇ ਵੀ ਕਿਵੇਂ ਜੋੜੇ ਲਾਈਏ ਵੀ ਜਿਨ੍ਹਾਂ ਦੇ ਬੱਚੇ ਹੱਦੋਂ ਵੱਧ ਉੱਡਣ, ਉੱਡ ਉੱਡ ਕੇ ਘਰੇ ਬੌਂਦਲ ਜਾਣ, ਜਿਵੇਂ ਆਪਣੇ ਬੱਚੇ ਉੱਡਦੇ ਆ ਬਈ, ਐਂ ਪੂਰੇ ਜ਼ੋਰ ਮਾਰ ਕੇ ਬੱਚੇ ਉੱਡਣ। ਤੇ ਆਪਾਂ ਤੁਹਾਨੂੰ ਅੱਜ ਦੱਸਾਂਗੇ ਵੀਡੀਓ 'ਚ ਕਿਹੜੇ ਜੋੜੇ ਕਿਵੇਂ ਲਾਓ। ਤੇ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੀ ਆਪਾਂ ਪਿਛਲੀ ਵਾਰ ਵੀਡੀਓ ਪਾਈ ਸੀਗੀ 42 44 45 ਟੈਂਪਰੇਚਰ ਵਾਲੀ, ਉਸ ਵੀਡੀਓ ਨੂੰ ਪਿਆਰ ਦੇਣ ਲਈ। ਤੇ ਜਿਹੜੇ ਭਰਾ ਆਪਣੇ ਨਾਲ ਜੁੜੇ ਆ ਤੇ ਨਵੇਂ ਜੁੜਦੇ ਆ, ਸਾਰੇ ਵੀਰਾਂ ਦਾ ਧੰਨਵਾਦ। ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਆਪਣਾ ਆਪਣੀ ਵੀਡੀਓ 'ਤੇ ਚੰਗੇ ਕਮੈਂਟ ਕੀਤੇ, ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਮਾੜੇ ਕਮੈਂਟ ਕੀਤੇ। ਮਾੜੇ ਕਮੈਂਟ ਕਰਨ ਵਾਲੇ ਬਈ ਉਹੀ ਬੰਦੇ ਹੁੰਦੇ ਆ ਜਿਨ੍ਹਾਂ ਤੋਂ ਕੋਈ ਜਰਿਆ ਨਾ ਜਾਵੇ। ਇੱਕ ਦੋ ਤਾਂ ਆਪਣੇ ਆਪ ਦੇ ਸੱਜਣ ਮਿੱਤਰ ਸੀਗੇ ਜਿਨ੍ਹਾਂ ਨਾਲ ਹੁਣ ਆਪਣਾ ਬੋਲ ਚਾਲ ਹੈ ਨਹੀਂ, ਉਹ ਵਿੱਚ ਤਾਂ ਉਹ ਵੀ ਨਹੀਂ ਬਈ ਮਾੜੇ ਕਮੈਂਟ ਕਰਦੇ ਪਏ ਤਾਂ, ਕਿਉਂਕਿ ਕਿੱਥੇ ਜਰਿਆ ਜਾਂਦਾ ਕਿਸੇ ਤੋਂ। ਹੁਣ ਬਈ ਜਿਨ੍ਹਾਂ ਨੇ ਲੱਖ ਡੇਢ ਲੱਖ ਝੋਲੀ 'ਚ ਪਵਾ ਕੇ ਸਾਰਾ ਕੁਝ ਦੱਸਣਾ ਨਹੀਂ ਹੁੰਦਾ, ਫੇਰ ਵੀ ਅੱਧੀਆਂ ਗੱਲਾਂ ਰੱਖ ਜਾਣੀਆਂ, ਪੂਰਾ ਸੱਚ ਨਹੀਂ ਦੱਸਣਾ। ਤੇ ਆਪਾਂ ਸਾਰਾ ਕੁਝ ਫ੍ਰੀ ਦੱਸਤਾ, ਆਪਾਂ ਕਿਸੇ ਵੀਰ ਤੋਂ ਕੋਈ ਪੈਸੇ ਨਹੀਂ ਮੰਗੇ, ਸਾਰੀ ਗੇਮ ਦੱਸਦੇ ਪਏ ਹਰ ਇੱਕ ਵੀਰ ਨੂੰ ਵੀ ਹਰ ਇੱਕ ਵੀਰ ਦੇ ਕਬੂਤਰ ਉੱਡਣ ਯਾਰ। ਹੁਣ ਬਈ ਚੰਗਾ ਬੰਦਾ ਤਾਂ ਚਲੋ ਤਕੜਾ ਬੰਦਾ ਲੱਖ ਡੇਢ ਲੱਖ ਝੋਲੀ 'ਚ ਪਵਾ ਕੇ ਗੁਣ ਲੈ ਲਊ। ਜਿਹੜਾ ਬੰਦਾ ਗਰੀਬ ਆ, ਦਿਹਾੜੀਦਾਰ ਬੰਦਾ, ਜਿਹੜਾ ਦਿਹਾੜੀਆਂ ਕਰਕੇ ਬਦਾਮ ਪਾਉਂਦਾ, ਦਿਹਾੜੀਆਂ ਕਰਕੇ ਬਾਜੀ ਛੱਡਦਾ, ਦਿਹਾੜੀਆਂ ਕਰਕੇ ਨਾਲ ਆਪਦਾ ਘਰ ਵੀ ਤੋਰਦਾ, ਉਹ ਲੱਖ ਡੇਢ ਲੱਖ ਲਾ ਕੇ ਕਿੱਥੋਂ ਕਬੂਤਰ ਉਡਾ ਲਊ, ਕਿੱਥੋਂ ਬਈ ਉਹ ਗੇਮ ਸਿੱਖ ਲਊ। ਹੁਣ ਬਸ ਜਰਿਆ ਨਹੀਂ ਜਾਂਦਾ ਕਈਆਂ ਤੋਂ ਵੀ ਇਹ ਸਾਰਾ ਕੁਛ ਸੱਚ ਕਿਉਂ ਦੱਸਦਾ ਪਿਆ ਫ੍ਰੀ 'ਚ ਹੀ। ਆਪਾਂ ਨੇ ਯਾਰ ਵੀਰੇ ਹਰ ਇੱਕ ਵੀਰ ਦੇ ਕਬੂਤਰ ਉੱਡਣ, ਆਪਾਂ ਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਕੋਈ। ਆਪਣੇ ਕੋਲ ਵਧੀਆ ਘਰ ਘਾਰ ਬਾਰ ਆ, ਦੋ ਟਰੈਕਟਰ ਆ, ਗੱਡੀ, ਸਭ ਕੁਛ ਹੈਗਾ ਯਾਰ, ਆਪਾਂ ਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਬਈ। ਤੇ ਬਸ ਮਾੜੇ ਕਮੈਂਟ ਕਰਨ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਕੋਈ ਚੱਕਰ ਨਹੀਂ ਭਰਾ, ਜਿੰਨੇ ਮਾੜੇ ਕਮੈਂਟ ਕਰ ਸਕਦੇ ਕਰੋ। ਤੇ ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਜਿਹੜੇ ਵੀਰ ਆਪਾਂ ਨੂੰ ਸਪੋਰਟ ਕਰਦੇ ਪਏ ਆ। ਤੇ ਆਹ ਫਿਰਦੇ ਆਪਣੇ ਕਬੂਤਰ ਵੀ, ਤੇ ਧੰਨਵਾਦ ਉਹਨਾਂ ਵੀਰਾਂ ਦਾ। ਤੇ ਆਜੋ ਤੁਹਾਨੂੰ ਮੈਂ ਦੱਸਦਾ ਵੀਰੇ ਵੀ ਕਿਵੇਂ ਬੱਚੇ ਲਾਓ ਤੇ ਕਿਹੜੇ ਜੋੜੇ ਲਾਓ ਕਿ ਤੁਹਾਡੇ ਹੱਦ ਤੋਂ ਵੱਧ ਬੱਚੇ ਉੱਡਣ, ਚੰਗੀਆਂ ਨਸਲਾਂ ਤੁਹਾਡੇ ਕੋਲੇ ਬਣਨ। ਤੇ ਅੱਜ ਵੀ ਵਿਦਵਾਨ ਆਉਣਗੇ ਇਸ ਵੀਡੀਓ 'ਤੇ ਮਾੜੇ ਕਮੈਂਟ ਕਰਨ ਵਾਲੇ ਵੀ ਇਹ ਬੱਚੇ ਆਏਂ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਆਪਾਂ ਵੀਡੀਓ ਪਾਈ ਸੀ ਕਿ ਬਈ ਕਈਆਂ ਨੇ ਮੈਸੇਜ ਕੀਤੇ ਆ, ਗਰਮੀ 'ਚ ਨਹੀਂ ਉੱਡਦੇ, ਉੱਡਣ ਵਾਲੇ ਗਰਮੀ 'ਚ ਉੱਡ ਹੀ ਨਹੀਂ ਸਕਦੇ। ਉਹ ਬਈ ਹੁਣ ਜਿਹੜੀ ਵੀਡੀਓ ਪਾਈ ਹਜੇ 3-4 ਦਿਨ ਪਹਿਲਾਂ ਹੀ ਪਾਈ ਆ, ਉਹ ਸਿਆਲਾਂ ਦੀ ਵੀਡੀਓ। ਅੱਜ 11 ਤਰੀਕ ਆ, ਮੇਰੇ ਹਿਸਾਬ ਨਾਲ 8-9 ਤਰੀਕ ਦੀ ਪਾਈ ਹੋਣੀ ਵੀਡੀਓ। ਸਾਉਣ ਦਾ ਮਹੀਨਾ ਚੱਲਦਾ ਪਿਆ, 8-9 ਦੀ ਵੀਡੀਓ ਪਾਈ ਹੋਣੀ ਆ।
ਤੇ ਵੀਰੇ ਉਹ ਭਲਾ ਪੁੱਛਣਾ ਹੋਵੇ, ਉਹ ਸਿਆਲਾਂ ਦੀ ਵੀਡੀਓ ਆ। ਉਹ ਪਾਣੀ ਵੀਰੇ ਜ਼ਰੂਰ ਮੇਰਾ ਟੈਂਪਰੇਚਰ 44-45 ਵਾਲਾ ਪਾਣੀ ਦੱਸਿਆ ਮੈਂ। ਮੈਂ ਇਹ ਨਹੀਂ ਦੱਸਿਆ ਵੀ ਆਹ ਦਿਨਾਂ 'ਚ ਉਹ ਪਾਣੀ ਲਾ ਕੇ ਉਡਾਓ। ਮੈਂ ਤਾਂ ਉਹ ਪਾਣੀ ਦੇ ਵਿੱਚੋਂ ਸਿਰਫ ਇੱਕ ਗੋਲੀਆਂ ਬਣਾਈਆਂ ਸੀ ਦੇਸੀ, ਉਹ ਗੋਲੀਆਂ ਦਾ ਰਿਜ਼ਲਟ ਦਿੱਤਾ ਤੁਹਾਨੂੰ। ਪਾਣੀ ਦਾ ਜੇ ਮੈਂ ਲਾਇਆ ਨਹੀਂ, ਨਾ ਆਲੂ ਬੁਖਾਰਾ ਲਾਇਆ, ਨਾ ਰਸੌਂਤ ਲਾਈ, ਨਾ ਸਾਫ਼ ਕੀਤੇ, ਨਾ ਸਾਂਭੇ। ਜੇ ਸਾਂਭ ਕੇ ਛੱਡੇ ਤਾਂ ਮੇਰੇ ਕਬੂਤਰ ਘਰੇ ਬਹਿਣੇ ਨਹੀਂ ਸੀ, ਗਵਾਚਣੇ ਸੀ। ਤੇ ਆਓ ਬਈ ਤੁਹਾਨੂੰ ਦੱਸਦੇ ਆ ਫਿਰ। ਆਓ ਫਿਰਦੇ ਦੋ ਆਪਣੇ ਕਬੂਤਰ, ਥੱਪੇ ਮਾਰੀ ਜਾਂਦੇ ਆ। ਤੇ ਤੁਹਾਨੂੰ ਦੱਸਦੇ ਆ ਵੀ ਕਿਵੇਂ ਜੋੜੀਆਂ ਲਾਉਣੀਆਂ। ਆਓ ਪਹਿਲਾਂ ਮੈਂ ਤੁਹਾਨੂੰ ਆਪਦੀ ਜੋੜੀਆਂ ਦਿਖਾਉਂਦਾ, ਕਿਹੜੀਆਂ ਮੈਂ ਜੋੜੀਆਂ ਕਿਵੇਂ ਲਾਈਆਂ। ਆਪਾਂ ਵੀਰੇ ਜੋੜੇ ਲਾਉਂਦੇ ਆ ਭੈਣ ਭਰਾ ਦੇ ਤੇ ਪਿਓ ਧੀ ਦੇ। ਆ ਵੀ ਜੋੜਾ ਭੈਣ ਭਰਾ ਦਾ, ਚੈੱਕ ਕਰੋ ਜੋੜਾ ਇਹ। ਕਬੂਤਰ ਲਾਲ ਚੀਨਾ, ਕਬੂਤਰੀ ਵੀ ਗਾਲੜੀ। ਇਹ ਹੁਣ ਆਂਡੇ ਧਰਨਗੇ, ਭੈਣ ਭਰਾ ਦਾ ਜੋੜਾ। ਆਹ ਜੋੜਾ ਵੀ ਵੀਰੇ ਭੈਣ ਭਰਾ ਦਾ ਹੀ ਆ। ਆਹ ਦੇਖੋ, ਚਲੋ ਕਬੂਤਰੀ ਆਂਡੇ ਧਰਨ ਵਾਲੀ ਆ, ਕਬੂਤਰੀ ਆਂਡੇ ਰੱਖੂਗੀ ਹੁਣ। ਦੇਖੋ ਜੋੜਾ, ਮੈਂ ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦਾ ਜੋੜਾ। ਇਹ ਵੀ ਦੋਨੇ ਭੈਣ ਭਰਾ ਹੀ ਆ। ਠੀਕ ਆ ਬਈ, ਇਹਨਾਂ ਦੇ ਬੱਚੇ ਮੈਂ ਲਾਉਣੇ ਆਹ ਕਬੂਤਰ, ਆਹ ਜੋੜਾ ਜਿਹੜਾ ਭੈਣ ਭਰਾ ਦਾ, ਇਹਨਾਂ ਨਾਲ ਲਾਉਣੇ ਬਈ। ਇਹ ਭੈਣ ਭਰਾ ਦਾ ਜੋੜਾ, ਇਹਨਾਂ ਦੇ ਬੱਚੇ ਹਨ, ਇਹਦਾ ਪੱਠਾ ਪੱਠੀ ਆਹ ਭੈਣ ਭਰਾ ਦੇ ਜੋੜੇ ਨਾਲ ਲਾਉਣੇ ਆ। ਤੇ ਉੱਡਦੇ ਦੇਖਿਓ, ਇਹ ਵੀ 100% ਤੇ ਇਹ ਵੀ 100% ਬੱਚੇ। ਇਹ ਅੱਡ ਬਲੱਡ ਲਾਈਨ, ਉਹ ਅੱਡ ਬਲੱਡ ਲਾਈਨ। ਠੀਕ ਆ ਵੀਰੇ। ਤੇ ਆਹ ਜੋੜਾ ਹੈਗਾ ਪਿਓ ਧੀ ਦਾ ਬਈ, ਆਹ ਧੀ ਤੇ ਆਹ ਪਿਓ, ਪਿਓ ਧੀ ਦਾ ਜੋੜਾ ਬਈ ਦੇਖ ਲਓ। ਕਬੂਤਰੀ ਵੀ ਲਾਲ ਸਰੀ, ਕਬੂਤਰ ਵੀ ਉੱਤੋਂ ਗਾਲੜਾ ਲਾਲ ਸਰਾ ਆ। ਤੇ ਆਹ ਜੋੜਾ ਵੀ ਹੈਗਾ ਵੀਰੇ ਪਿਓ ਧੀ ਦਾ। ਕਬੂਤਰ ਚੈੱਕ ਕਰ ਲਓ, ਕਬੂਤਰ ਖੱਟੀਆਂ ਅੱਖਾਂ ਦਾ, ਕਬੂਤਰੀ ਆਂਡੇ ਧਰੀ ਬੈਠੀ ਆ। ਕਬੂਤਰੀ ਵੀ ਚੈੱਕ ਕਰ ਲਓ ਨਾਲ, ਚਿੱਟੀਆਂ ਅੱਖਾਂ ਦੀ। ਇਹ ਵੀ ਬਾਈ ਪਿਓ ਧੀ ਆ। ਤੇ ਤੁਹਾਨੂੰ ਮੈਂ ਦੱਸਦਾ ਸਾਰੀ ਗੱਲਬਾਤ। ਹੁਣ ਇਹਨਾਂ ਦੇ ਬੱਚੇ ਪੱਠਾ ਪੱਠੀ ਇਹਨਾਂ ਦੇ ਪੱਠਾ ਪੱਠੀ ਨਾਲ ਲਾਉਣੇ ਮੈਂ, ਯਾਨੀ ਕਿ ਜਿਹੜੇ ਇਹਨਾਂ ਦੇ ਪੱਠਾ ਪੱਠੀ ਹੋਣਗੇ, ਇਹਨਾਂ ਦੇ ਪੱਠਾ ਪੱਠੀ ਨਾਲ, ਉਹ ਵੀ 100% ਬੱਚੇ ਨਿਕਲਣਗੇ, ਇਹ ਵੀ 100%। ਤੇ ਬਈ ਉੱਡਣਗੇ ਕਿਵੇਂ ਨਾ ਦੱਸੋ, ਕਿਵੇਂ ਨਾ ਉੱਡਣਗੇ ਗਾਂਹ ਬਈ। ਆ ਵੀ ਭੈਣ ਭਰਾ ਕਰੋ ਚੈੱਕ, ਉਹ ਕਬੂਤਰੀ ਤੇ ਆਹ ਕਬੂਤਰ, ਇਹ ਭੈਣ ਭਰਾ ਦਾ ਜੋੜਾ ਲਾਇਆ ਹੋਇਆ ਬਈ ਆਪਣਾ। ਇਹਨਾਂ ਨੇ ਉਹਨਾਂ ਬੱਚਾ ਕੱਢਿਆ ਹੋਇਆ ਇੱਕ, ਤੇ ਤੁਹਾਨੂੰ ਮੈਂ ਉੱਧਰ ਦਿਖਾਉਂਦਾ। ਆਹ ਬੱਚੇ ਉੱਡੇ ਸੀ ਆਪਣੇ 5 ਵਜੇ ਤਾਈਂ। ਤੀਜੀ ਚੌਥੀ ਕਲੀ ਦੇ ਪੱਠੇ ਆ। ਪੱਠੀ ਦਾ ਬਾਹਲਾ ਜ਼ੋਰ ਲੱਗ ਗਿਆ ਸੀ। ਤੇ ਇੱਕ ਆਹ ਪੱਠੀ, ਇਹ ਇਸ ਜੋੜੇ ਦੀ ਆ। ਆਹ ਗਾਲੜਾ ਕਬੂਤਰ ਆ ਤਾਂ ਇੱਥੇ ਚਲੀ ਗਈ ਗਾਲੜੀ। ਤੀਜੀ ਚੌਥੀ ਦੀਆਂ ਕਲੀ ਦੀਆਂ ਪੱਠੀਆਂ ਇਹ, ਤੇ ਇਹਨਾਂ ਨੇ ਬੜਾ ਜ਼ੋਰ ਲਾਇਆ। ਤੇ ਤੁਹਾਨੂੰ ਹੁਣ ਉੱਧਰ ਜੋੜਾ ਦਿਖਾਉਂਦਾ। ਜਿਹੜੇ ਆਹ ਜੋੜੇ ਦੇ ਬੱਚੇ ਆ, ਤੁਹਾਨੂੰ ਮੈਂ ਦੱਸਦਾ ਕਿਹੜੇ ਜੋੜੇ ਨਾਲ ਲਾਉਣੇ ਆਪਾਂ।
ਆਹ ਦੇਖੋ ਬਈ, ਆਹ ਵੀ ਭੈਣ ਭਰਾ ਹੀ ਆ। ਇਹ ਜੋੜੇ ਨਾਲ ਉਹ ਜੋੜੇ ਦੇ ਬੱਚੇ ਲਾਉਣੇ ਆ ਜਿਹੜੇ ਬੱਚੇ ਕੱਢੀ ਬੈਠੇ ਆ। ਇਹ ਜੋੜੇ ਨਾਲ ਇਹ ਜੋੜੇ ਦੇ ਬੱਚੇ ਲਾਉਣੇ ਆ ਆਪਾਂ। ਤੇ ਆਪਾਂ ਬਈ ਐਂ ਬਲੱਡ ਲਾਈਨ ਬਣਾਉਂਦੇ ਆ, ਸਾਰਿਆਂ ਕਬੂਤਰਾਂ ਦੀ ਬਲੱਡ ਲਾਈਨ ਅੱਡੋ ਅੱਡ ਆ, ਇੱਕ ਬਲੱਡ ਲਾਈਨ ਨਹੀਂ, ਅੱਡੋ ਅੱਡ ਬਲੱਡ ਲਾਈਨ ਆ। ਤੇ ਬਾਕੀ ਹੁਣ ਆਹ ਕਬੂਤਰੀ ਪੱਠੀ 10 ਪਰ ਸਾਫ਼ ਹੋਣ ਵਾਲੀ ਆ, ਆਹ ਰੱਤੇ ਨਾਲ ਲਾਉਣੀ ਆਪਾਂ। ਤੇ ਇੱਕ ਆਹ ਕਬੂਤਰ ਆਪਣਾ ਬਾਹਲਾ ਚੰਗਾ ਸੀ ਬਾਈ, ਬਾਹਲਾ ਜ਼ਿਆਦਾ ਉੱਡਦੇ, ਚਲੋ ਘੁੰਮਣ ਘੇਰੀ ਪੈ ਗਈ ਸੀ, ਬਚ ਗਿਆ। 2 ਸਾਲ ਹੋ ਗਏ ਪੱਕ ਗਈ ਇਹਦੀ ਘੁੰਮਣ ਘੇਰੀ, ਤੇ ਇਹ ਆਪਾਂ ਬਚਾ ਲਿਆ ਸੀ। ਤੇ ਤੁਹਾਨੂੰ ਮੈਂ ਆਹ ਕਬੂਤਰ ਦਿਖਾਉਂਦਾ, ਆਹ ਕਬੂਤਰ ਖੱਟੀਆਂ ਦਾ, ਤੁਹਾਨੂੰ ਇਹ ਵੀ ਦਿਖਾਉਂਦਾ। ਇਹ ਕਬੂਤਰ ਖੱਟੀਆਂ ਦਾ ਤੇ ਇੱਕ ਆਹ ਕਬੂਤਰ ਖੱਟੀਆਂ ਦਾ। ਦੇਖੋ, ਇਹ ਦੋਨੇ ਸਗੇ ਭਰਾ ਬਈ, ਇੱਕੇ ਝੋਲੀ ਦੇ ਆ। ਇੱਕ ਆਹ ਜੋੜਾ ਲੱਗਾ ਹੋਇਆ, ਇਹ ਤਾਂ ਆਪਾਂ ਕਿ ਮੁੰਡੇ ਯਾਰ ਦੋਸਤ ਤੋਂ ਲਿਆ ਸੀਗਾ। ਆਹ ਕਬੂਤਰ ਆਹ ਦੇਖੋ, ਉਹ ਰੁਕ ਜਾ। ਆ ਬਈ ਆਹ ਜੋੜਾ ਇੱਕ ਆ, ਇਕੱਠੇ ਭਰਾ ਦੋਨੇ ਇਕੱਠੇ ਇਸੇ ਜੋੜੇ ਦੇ ਆ। ਇਹ ਰੰਗ ਬਰੰਗੇ ਜੋੜੇ ਕੱਢਦੇ, ਕਦੇ ਚਿੱਟੇ ਕੱਢ ਦਿੰਦੇ, ਕਦੇ ਲਾਲ ਸਿਰੇ, ਕਦੇ ਕਿਹੋ ਜਿਹੇ। ਆਹ ਦੋਨੇ ਕਬੂਤਰ ਆ ਬਈ, ਇੱਕੇ ਝੋਲੀ ਦੇ ਆ ਦੋਨੇ ਕਬੂਤਰ ਹੀ ਆ। ਤੇ ਇਹਨਾਂ ਨੂੰ ਵੀ ਆਪਾਂ ਲਾਵਾਂਗੇ ਤੇ ਤੁਹਾਨੂੰ ਮੈਂ ਬੱਚੇ ਵੀ ਦਿਖਾਉਂਦਾ ਕਿੱਦਾਂ ਦੇ ਨੇ ਬੱਚੇ ਆਪਣੇ ਕੋਲੇ, ਬੱਚੇ ਵੀ ਦਿਖਾਉਂਦੇ ਆ ਬਈ ਤੁਹਾਨੂੰ। ਚਲੋ ਆਓ ਤੁਹਾਨੂੰ ਅੱਜ ਬੱਚੇ ਵਿਖਾਵਾਂ। ਆਹ ਚੈੱਕ ਕਰੋ ਬਈ ਬੱਚੇ ਰੱਤੇ, ਆਹ ਬੱਚੇ ਆਪਣੇ ਕੋਲੇ। ਇਹ ਆਪਾਂ ਬਈ ਉਹਨੇ ਉਡਾਉਣੇ ਨਹੀਂ, ਇਹ ਆਪਾਂ ਕੇਰਾਂ ਸਿੱਧੇ ਕਰਕੇ ਰੱਖ ਲੈਣੇ ਆ। ਆਹ ਪੱਠੀ ਆ, ਇਹ ਹੋਰ ਦੂਜੇ ਕਬੂਤਰ ਦੀ ਆ ਤੇ ਆਹ ਪੱਠਾ ਦੂਜੇ ਕਬੂਤਰ ਦਾ। ਇਹ ਦੋਨਾਂ ਦਾ ਜੋੜਾ ਹੀ ਮਿਲਾ ਦੇਣਾ ਆਪਾਂ, ਇਹ ਆਪਸ ਵਿੱਚ ਮਿਲਾ ਦੇਣੇ, ਇਹਨਾਂ ਦੇ ਬੱਚੇ ਲੈਣੇ ਆ। ਤੇ ਆਹ ਪੱਠੀ ਚਿੱਟੀਆਂ ਅੱਖਾਂ ਦੀ, ਅੱਖ ਦੇਖੋ ਹੁਣੇ ਕਿੰਨੀ ਸਾਫ਼ ਹੈ ਇਹਦੀ। ਇਹ ਚਿੱਟੀਆਂ ਅੱਖਾਂ ਦੀ ਪੱਠੀ ਆ। ਇਹ ਆਪਾਂ ਬਈ ਦੂਜੇ ਕਬੂਤਰ ਨਾਲ ਲਾਉਣੀ ਉੱਧਰ, ਜਿਹਨੂੰ ਘੁੰਮਣ ਘੇਰੀ ਪਈ ਜਾਂਦੀ ਪਈ ਸੀਗੀ ਮਿਰਗੀ ਵਾਲਾ, ਉਹ ਵੀ। ਇਹ ਦੋਨੇ ਚਾਰੇ ਰੱਤੇ ਜੋੜੇ ਬਣਾ ਦੇਣੇ ਦੋਨੇ ਜੋੜੇ। ਇਹ ਕਬੂਤਰੀ ਉਧਰ ਪੱਠੇ ਕਬੂਤਰ ਨਾਲ ਲਾ ਦੇਣੀ ਖੱਟੀਆਂ ਅੱਖਾਂ ਨਾਲ ਘੁੰਮਣ ਘੇਰੀ ਵਾਲੇ ਨਾਲ। ਆਹ ਕਬੂਤਰ ਆ, ਇਹ ਪੱਠਾ ਆਹ ਪੱਠੀ ਨਾਲ ਲਾ ਦੇਣਾ। ਤੇ ਬਈ ਇੱਦਾਂ ਜੋੜੇ ਲਾਓ ਮੇਰਾ ਭਰਾ, ਭੈਣ ਭਰਾ ਪਿਓ ਧੀ ਦੇ ਜੋੜੇ ਲਾਓ ਤੇ ਅਗਾਂਹ ਹਰ ਇੱਕ ਕਬੂਤਰ ਦੀ, ਹਰ ਇੱਕ ਭੈਣ ਭਰਾ ਦੀ ਬਲੱਡ ਲਾਈਨ ਅੱਡ ਹੋਵੇ, ਸੇਮ ਟੂ ਸੇਮ ਬੱਚੇ ਨਾ ਲਾਇਓ ਬਲੱਡ ਲਾਈਨ ਨਾਲ, ਅੱਡੋ ਅੱਡ ਬਲੱਡ ਲਾਈਨ ਨਾਲ ਬੱਚੇ ਆਪਸ ਵਿੱਚ ਮੇਲ ਦਿਓ ਵੀਰੇ। ਅਗਾਂਹ ਉਹਨਾਂ ਦੇ ਬੱਚਿਆਂ ਦੇ ਬੱਚੇ ਦੇਖਿਓ ਉੱਡਦੇ। ਬਈ ਟਾਈਮ ਤਾਂ ਲੱਗ ਗਿਆ ਨਾ ਨਸਲਾਂ ਬਣਾਉਣ ਲਈ, ਪਰ ਮਿਹਨਤ ਕਰਨੀ ਪੈਂਦੀ ਆ। ਨਸਲਾਂ ਉੱਡਦੀਆਂ ਕਿਵੇਂ ਨਹੀਂ। ਆਹ ਵੀ ਆਪਣੇ ਅੱਜ ਕਬੂਤਰ ਉੱਡੀ ਜਾਂਦੇ ਆ, ਇਹ ਵੀ ਦੋਨੇ ਗਾਲੜੇ ਹੀ ਆ ਬਈ। ਤੇ ਨਸਲ ਬਣਾਉਣ ਲਈ ਟਾਈਮ ਲੱਗੂਗਾ ਮੇਰੇ ਭਰਾ। ਭੈਣ ਭਰਾ ਤੇ ਪਿਓ ਧੀ ਦੇ ਜੋੜੇ ਲਾ ਦਿਓ ਤੇ ਉਦੂੰ ਬਾਅਦ ਜਿਹੜੇ ਉਹਨਾਂ ਦੇ ਬੱਚੇ ਨਿਕਲਣਗੇ, ਉਹ ਆਪਸ ਨੇ ਨਾ ਮਿਲਾਇਓ, ਇੱਕੇ ਬਲੱਡ ਲਾਈਨ 'ਚ, ਅੱਡੋ ਅੱਡੀ ਬਲੱਡ ਲਾਈਨ 'ਚ ਮਿਲਾਇਓ। ਜਿਵੇਂ ਪਿਓ ਧੀ ਦੀ ਬਲੱਡ ਲਾਈਨ ਅੱਡ ਆ, ਦੂਜੇ ਪਿਓ ਧੀ ਦੀ ਬਲੱਡ ਲਾਈਨ ਅੱਡ ਆ, ਉਹਨਾਂ ਦੇ ਬੱਚੇ ਆਪਸ ਵਿੱਚ ਮਿਲਾ ਦਿਓ। ਜਿਹੜੇ ਅਗਾਂਹ ਉਹਨਾਂ ਦੇ ਬੱਚੇ ਨਿਕਲਣਗੇ, ਬੱਚੇ ਦੇਖਿਓ ਬਈ ਉੱਡਦੇ। ਮੈਂ ਨਾ ਤੁਸੀਂ ਘਰੇ ਬਹਾਉਂਦੇ ਹੰਭ ਜਿਆ ਕਰੋਗੇ, ਇੰਨੇ ਬੱਚੇ ਉੱਡਣਗੇ, ਐਨ ਦਿਨ ਮਾਰਿਆ ਕਰਨਗੇ। ਆਹ ਆ ਗਏ ਆਪਣੇ ਦੋਨੇ ਕਬੂਤਰ। ਤੇ ਬਈ ਵੀਡੀਓ ਕਿੱਦਾਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬਰ। ਤੇ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ ਦੇ ਵਿੱਚ, ਤੇ ਤਦ ਤੱਕ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਤੇ ਚੰਗੇ ਕਮੈਂਟ ਕਰਨ ਵਾਲੇ ਵੀਰਾਂ ਦਾ ਵੀ ਧੰਨਵਾਦ ਤੇ ਮਾੜੇ ਕਮੈਂਟ ਕਰਨ ਵਾਲੇ ਦਾ ਵੀ ਤਹਿ ਦਿਲੋਂ ਧੰਨਵਾਦ। ਕੋਈ ਚੱਕਰ ਨਹੀਂ ਭਰਾ, ਬਸ ਸਭ ਕੁਝ ਦੱਸਾਂਗੇ ਤੁਹਾਨੂੰ, ਜਿੰਨੀ ਆਪਾਂ ਨੂੰ ਗੇਮ ਆਉਂਦੀ ਆ, ਆਪਾਂ ਸਾਰੀ ਗੇਮ ਦੱਸਾਂਗੇ ਯਾਰ ਤੁਹਾਨੂੰ, ਕੋਈ ਚੱਕਰ ਨਹੀਂ। ਜਿਹੜੇ ਉਹਨਾਂ ਤਾਂ ਹੁਣ ਮਾੜੇ ਕਮੈਂਟ ਕਰਨੇ ਆ, ਜਿਹੜੇ ਵੀਰੇ ਲੱਖ 1.5 ਲੱਖ ਭਾਲਦੇ ਆ। ਅਗਲਾ ਕਹਿੰਦਾ ਹੁਣ ਸਾਰਾ ਕੁਝ ਫ੍ਰੀ ਦੱਸੀ ਜਾਂਦੇ ਉਹ, ਤਾਂ ਉਹਨਾਂ ਨੂੰ ਤਾਂ ਮੱਚਣਾ ਹੀ ਆਪੇ। ਕਰੀ ਜਾਂਦੇ ਜਿਹੜਾ ਮਾੜੇ ਕਮੈਂਟ ਕਰਦਾ, ਆਪਾਂ ਨੂੰ ਕੋਈ ਚੱਕਰ ਨਹੀਂ ਭਰਾ। ਤੇ ਬਸ ਤੁਸੀਂ ਆਪਦੇ ਭਰਾ ਦੀ ਸਪੋਰਟ ਕਰਿਓ, ਤੁਹਾਡੇ ਕਬੂਤਰ ਉੱਡਣ ਲਾ ਦਿਆਂਗੇ ਯਾਰ ਬਈ। ਆਪਦੀਆਂ ਨਸਲਾਂ ਬਣਾਓ, ਤੁਹਾਨੂੰ ਅੱਜ ਨਸਲਾਂ ਦੱਸਤੀਆਂ ਕਿਵੇਂ ਬਣਾਉਣੀਆਂ, ਨਸਲਾਂ ਬਣਾਇਓ। ਤੇ ਮਿਲਦੇ ਹਾਂ ਜਲਦੀ ਵੀਰੇ ਇੱਕ ਫੇਰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰੇ ਭਰਾਵਾਂ ਦਾ ਧੰਨਵਾਦ।